ਪੰਜਾਬ 'ਚ ਵੱਡਾ ਭਿਆਨਕ ਸੜਕ ਹਾਦਸਾ ਵਾਪਰਿਆ। ਸੜਕ ਹਾਦਸੇ 'ਚ ਤਿੰਨ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇੱਕ ਬੱਸ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਕਈ ਹੋਰ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਬੱਸ ਦੀਆਂ ਤਸਵੀਰਾਂ ਦੇਖ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਹੋਇਆ ਹੋਵੇਗਾ ਕਿ ਬੱਸ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ, ਪੂਰੀ ਅੰਦਰੋਂ ਖੂਨ ਨਾਲ ਲਾਲ ਹੋ ਚੁੱਕੀ ਹੈ, ਸਵਾਰੀਆਂ ਦਾ ਸਮਾਨ ਖਿਲਰਿਆ ਪਿਆ ਹੈ, ਚਾਰੇ ਪਾਸੇ ਚੀਕ ਚਿਹਾੜਾ ਮਚ ਰਿਹਾ ਹੈ। ਵੱਡੀ ਗਿਣਤੀ 'ਚ ਲੋਕ ਸੜਕਾਂ ਤੇ ਇਕੱਠੇ ਹੋਏ ਨੇ, ਜਿਨ੍ਹਾਂ ਵੱਲੋਂ ਜ਼ਖਮੀਆਂ ਨੂੰ ਬੱਸ 'ਚੋਂ ਬਾਹਰ ਕੱਢਿਆ ਗਿਆ ਹੈ ਤੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਪੀੜਤਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਜੀ ਹਾਂ, ਇਹ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਟਾਲਾ ਕਾਦੀਆਂ ਰੋਡ ਤੇ ਸ਼ਾਹਬਾਦ ਪਿੰਡ ਦੇ ਕੋਲ ਇਹ ਹਾਦਸਾ ਵਾਪਰਿਆ ਹੈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੈ। ਘਟਨਾ ਦੇ ਸ਼ਿਕਾਰ ਲੋਕਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਆ ਰਹੇ ਸੀ?
ਕਾਲਜ ਤੋਂ ਛੁੱਟੀ ਹੋਈ ਸੀ, ਕਾਲਜ ਤੋਂ ਆ ਰਹੇ ਸੀ ਅਸੀਂ ਤੇ ਡੇਲੀ ਆਈਦਾ, ਇਸੇ ਬੱਸ ਹੀ ਆਈਦਾ ਹੈ ਵੀ।
ਕਿੱਥੇ ਦਾ ਐਕਸੀਡੈਂਟ ਹੋਇਆ ਹੈ?
ਸ਼ਾਹਬਾਦ ਲਾਗੇ।
ਕਿੰਨੇ ਕੁ ਜਣੇ ਜ਼ਖਮੀ ਹੋ ਗਏ ਨੇ?
ਕਾਫੀ ਜਾਣੇ ਹੋਏ ਨੇ ਵੀ, ਜਿਹੜੇ ਡਰਾਈਵਰ ਦੇ ਪਿੱਛੇ ਵਾਲੀ ਸਾਈਡ ਬੈਠੇ, ਥ੍ਰੀ ਸੀਟਰ ਦੇ ਬੈਠੇ, ਉਹ ਸਾਰੇ ਜ਼ਖਮੀ ਹੋਏ।
ਜੀ ਹਾਂ, ਦੱਸਿਆ ਜਾ ਰਿਹਾ ਕਿ ਇੱਕ ਬਾਈਕ ਨੂੰ ਬਚਾਉਂਦੇ ਹੋਏ ਇਹ ਹਾਦਸਾ ਵਾਪਰਿਆ, ਜਿਸ ਕਰਕੇ ਬੱਸ ਇੱਕ ਬਿਲਡਿੰਗ ਨਾਲ ਜਾ ਟਕਰਾਈ, ਇੱਕ ਕੰਧ ਨਾਲ ਜਾ ਟਕਰਾਈ, ਜਿਸ ਕਰਕੇ ਇਹ ਦਰਦਨਾਕ ਹਾਦਸਾ ਵਾਪਰਿਆ। ਇਸ ਘਟਨਾ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਵੱਲੋਂ ਘਟਨਾ ਤੇ ਦੁੱਖ ਜਤਾਇਆ ਗਿਆ, ਪੀੜਤ ਪਰਿਵਾਰਾਂ ਨਾਲ ਹਮਦਰਦੀ ਜਤਾਈ ਗਈ ਹੈ। ਸੀਐਮ ਦਾ ਕਹਿਣਾ ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ, ਹਰ ਗੱਲ ਦਾ ਧਿਆਨ ਰੱਖਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਸੀਐਮ ਨੇ ਸਰਕਾਰ ਵੱਲੋਂ ਪੀੜਤ ਪਰਿਵਾਰ ਦੇ ਨਾਲ ਖੜੇ ਹੋਣ ਦਾ ਦਾਅਵਾ ਵੀ ਕੀਤਾ ਗਿਆ ਹੈ। ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਬੱਸ ਦਾ ਐਕਸੀਡੈਂਟ ਹੋਇਆ, ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਤੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਸੋ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ ਛੇ ਬੰਦੇ ਥੋੜ੍ਹੇ ਜਿਹੇ ਕ੍ਰਿਟੀਕਲ ਹੈ, four have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar. And ਬਾਕੀ ਇੱਥੇ ਹੋਰ ਦਸ ਬਾਰਾਂ ਬੰਦੇ ਹੈ, ਤੋ they have sustained minor injuries, they are stable.
ਵਾਪਰ ਸਾਹਿਬ, ਮੋਬਾਈਲ ਪਿੱਛੇ ਕਰੋ। ਅਹ ਦੱਸ ਦੱਸਿਆ ਜਾ ਰਿਹਾ ਜੀ, ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿ ਰਹੀਆਂ ਬਹੁਤ ਤੇਜ਼ ਰਫ਼ਤਾਰ ਸੀ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਅ, ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾ ਡਿ- ਅ, ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ।
ਇਸ ਘਟਨਾ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ, ਝੰਜੋੜ ਕੇ ਰੱਖ ਦਿੱਤਾ। ਹਰ ਕੋਈ ਘਟਨਾ ਤੇ ਦੁੱਖ ਜਤਾ ਰਿਹਾ ਹੈ। ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਤਸਵੀਰਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਘਟਨਾ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ। Jagbani ਟੀਵੀ ਲਈ ਗੁਰਪ੍ਰਤਾਪ ਸਿੰਘ ਦੀ ਰਿਪੋਰਟ।